ਹੁਣ ਮੰਮਾ ਤੋਂ ਮੂੰਹ ਪੂੰਝਾ ਲਓ। ਲੈ ਮੈਂ ਪੂੰਝਾਂ, ਲੈ ਮੈਂ ਪੂੰਝਾਂ। ਮੈਂ ਕਿਹਾ ਸੀ, ਮੈਂ ਕਿਹਾ ਪੁੱਤ ਇਹ ਜੰਮੀ ਨਹੀਂ ਹੈਗੀ। ਤੂੰ ਮੇਰੇ ਆਖੇ ਤਾਂ ਲੱਗਦਾ ਨਹੀਂ, ਕਹਿਣਾ ਤਾਂ ਮੰਨਦਾ ਨਹੀਂ ਹੈਗਾ। ਹੈਂ? ਹਾਏ ਹਾਏ, ਵੇਖ ਚਾਕਲੇਟ ਨਾਲ ਹੱਥ ਕਿਵੇਂ।
ਇਹ ਉਹ ਚਮ ਚਮ।
ਦੱਸੋ ਭਾਈ।
ਦੇਖੋ ਤੁਸੀਂ, ਦੂਰੋਂ ਹੀ ਆਏ ਸੱਟ ਕੇ ਆ ਗਈ ਮੱਝ।
ਦਿਖਾਈ। ਓ ਤੇਰੀ, ਖੜ ਜਾ। ਸੰਗਲ ਕਰਾਊਗੀ ਉਹ।
ਨੀਵੀਂ ਹੋਈ ਆ, ਕਹਿੰਦੀ ਹਾਂ ਮੈਨੂੰ ਖਾਣ ਨੂੰ ਨਹੀਂ ਦਿੱਤਾ।
ਸਾਡੀ ਐਸ਼ਵੀਰ ਨੇ ਨਾ ਲਿਆ ਕੇ ਮੇਰੇ ਤੋਂ ਫੜ ਕੇ ਤਰਬੂਜ ਦਾ ਉਹ ਛਿੱਲੜ ਜਿਹਾ ਪਾਤਾ ਮੱਝ ਨੂੰ ਆਪੇ। ਓਹੋ।
ਉਹ ਇੰਨੀ ਮੁਸ਼ੱਕਤ ਕਰ ਰਹੀ ਹੈ ਮੇਰੇ ਮੂੰਹ 'ਚ ਪੈ।
ਮੰਮੀ, ਉਹ ਤਾਂ ਖਾਧਾ ਕਿਉਂ ਨਹੀਂ ਜਾ ਰਿਹਾ? ਓਹੋ, ਉਹ ਤਾਂ ਫੇਰ ਦੂਰ ਭੱਗ ਗਿਆ। ਇੱਕ ਸਿੱਟ ਪੁੱਤ ਥੱਲੇ ਦਿੱਤਾ ਓਏ, ਉਹ ਖੁਰਲੀ 'ਚ ਸਿੱਟਣਾ ਸੀ। ਵਿਚਾਰੇ ਨੇ ਰੇਤੇ ਨਾਲ ਲਿਬੜ ਗਿਆ ਸਾਰਾ। ਮੰਮੀ, ਮੁਸ਼ਕਿਲ ਘੜੀ ਆ ਵਿਚਾਰੀ ਦੀ।
ਤੇਰੇ ਤੋਂ ਨਹੀਂ ਖਾਧਾ ਜਾਣਾ ਅੱਜ।
ਮੈਨੂੰ ਨਹੀਂ ਲੱਗਦਾ ਮੰਮੀ ਅੱਜ ਨਹੀਂ ਖਾ ਸਕਦੀ ਇਹ।
ਖਾ ਗਿਆ ਓਏ।
ਵਿਚਾਰੀ ਦਾ।
ਆਏ ਪਾਣੀ
ਲਾਤਾ ਮੈਂ।
ਅਮਨ, ਟੁੱਟ ਜੂਗਾ ਨਾ ਡੰਡਾ।
ਮੈਂ ਇੱਧਰ ਬੈਠੀ।
ਨਹੀਂ ਟੁੱਟਦਾ। ਇਹ ਤਾਂ ਡੈਡੀ ਜੀ ਵੀ ਬਹਿ ਜਾਂਦੇ ਆ।
ਖੜ ਜਾ, ਮੈਂ ਇੱਥੇ ਲੰਮਕਦੀ ਥੋੜਾ ਜਿਹਾ ਸਰੀਰ ਲੰਬੇ ਹੋ ਜੂਗੇ।
ਅయ్యੋ, ਹੋਰ ਕਿੰਨਾ ਲੰਬਾ ਹੋਣਾ?
ਆ ਮੱਝ ਨੂੰ ਪਾ ਦਾਂਗੇ ਸਿਲਕਾ ਜਿਹਾ।
ਊ।
ਤੇ ਮੈਂ ਤਾਂ ਚੱਲੀਏ ਪਹਿਲਾਂ ਆਲੂ ਵਾਲਣਾ ਕਰ।
ਪਿਘਲੀ ਪਈ ਏ।
ਪੁੱਤ, ਫਰਿੱਜ 'ਚ ਰੱਖਣੀ ਪਊ।
ਰਿਤੂ ਰੇ ਨਾਲ।
ਨਹੀਂ ਤੂੰ ਬਣਾਉਣੀ ਹੈ ਬਲੌਗ ਲਈ।
ਹਾਂ, ਗੋਲ ਗੱਪੇ ਵਾਸਤੇ। ਹਾਂ।
ਆ ਦੇਖੋ ਜੀ, ਹੁਣ ਆਪਾਂ ਆਲੂ ਧੋ ਲਏ ਆ,
ਬਸ।
ਰੀਤ ਕੜੀਆਂ।
ਉਬਲਨੇ ਪਾਂਡੇ ਆ।
ਕਿੰਨਾ ਕਿੰਨਾ ਬੱਦਲ ਬਣ ਗਿਆ।
ਹਾਏ ਹਾਏ, ਜਿਉਂਦੀ ਵਸਦੀ ਰਹਿ, ਤੈਨੂੰ ਅੱਧੀ ਤਨਖਾਹ ਮੇਰੀ।
50 ਰੁਪਏ ਦੇ ਦੇ ਬਸ।
ਰੀਤੂ, ਤੈਨੂੰ ਮੈਂ ਆਪਦੀ ਅੱਧੀ ਤਨਖਾਹ ਦੇ ਦੂੰ ਪੁੱਤ।
ਕਾਹੇ?
ਸੱਚੀ ਬਾਤ ਬੋਲਦਾ ਮੈਂ।
ਕੈਮਰਾਮੈਨ ਐਸੇ ਵੀ ਲੈ।
ਆਹ ਨਿੰਮ ਕਿਵੇਂ ਹੋ ਗਿਆ ਹਨਾ?
ਹੂੰ, ਨਿੰਮ ਤਾਂ ਮੈਂ ਮੰਦੀ ਵਿੱਚ ਪਾਣੀ ਬਾਹਲਾ ਥੋੜਾ।
ਗੁੱਛਾ ਜਿਹਾ ਬਣ ਗਿਆ ਹਨਾ, ਛਤਰੀ ਜੀ ਵਾਲੀ ਸੋਹਣੀ ਬਣੀ ਉਹਦੀ।
ਮੈਂ ਘੱਟੋ ਘੱਟ ਇੱਥੇ 15 ਬਾਲਟੇ ਪਾਣੀ ਦੇ ਦਿਨ ਚ ਪਾ ਦਿੰਦੇ ਆ।
ਅੱਛਾ।
ਸੁੱਕ ਗਿਆ ਸੀ ਤਾਂ ਜਮਾ, ਇਹਨੂੰ ਨਾ ਜਮਾ ਸੁੱਕ ਕੇ ਐ ਹੋ ਗਿਆ ਸੀ। ਮੈਂ ਕਿਹਾ ਤਾਂ ਹੁਣ ਸਿਉਂਕ ਖਾ ਗਈ ਇਹਨੂੰ ਥੱਲੋਂ। ਤੇ ਹੁਣ ਮੈਂ ਇਹ 'ਚ ਸਵੇਰੇ ਉੱਠਣ ਸਾਰ ਪਹਿਲਾਂ ਪੰਜ ਛੇ ਬਾਲਟੀਆਂ ਪਾਣੀ ਦੀਆਂ ਪਾਉਣੀਆਂ, ਜਿਉਂ ਜਿਉਂ ਮੈਂ ਦਿਨ ਦੇ ਮੈਨੂੰ ਟਾਈਮ ਲੱਗੀ ਜਾਂਦਾ।
ਆਹ ਦੇਖ, ਹਰਾ ਹੁੰਦਾ ਜਾਂਦਾ, ਇਹ ਗੁੱਛਾ ਜਿਹਾ ਬਣ ਗਿਆ ਹਨਾ।
ਜਿਹੜਾ ਫਿਲਟਰ ਵਾਲਾ ਪਾਣੀ ਵਾਧੂ ਹੁੰਦਾ ਹਨਾ, ਆਪਣਾ ਫਿਲਟਰ ਹੁੰਦਾ ਪਾਣੀ, ਮੈਂ ਉਹਨੂੰ ਵੇਸਟ ਨਹੀਂ ਹੁੰਦੀ, ਉਹਦੇ ਵਿੱਚ ਪਾ ਦਿੰਦੀ। ਮੈਂ ਕਹਿੰਦੀ ਨਹੀਂ, ਇਹਦੀ ਜਾਨ ਤੋਂ ਬਣੀ ਜਾਂਦੀ ਨਾ, ਪਰ ਮੈਂ ਵੀ ਡੁੱਲੀ ਜਾਂਦਾ ਨਾਲੀ 'ਚ।
ਪੁੱਤ, ਆ ਦਿਖਾਈ ਸਾਰਿਆਂ ਨੂੰ, ਨਿੰਮ ਕਿੰਨਾ ਸੋਹਣਾ ਲੱਗਦਾ।
ਤੇ ਤਾਂ ਕਰਕੇ
ਇਹ ਆਪਣਾ ਨਿੰਮ ਵੀਰੇ ਨੇ ਵੱਢਤਾ ਸੀ ਜੀ, ਤੇ ਹੁਣ ਦੇਖੋ ਕਿੰਨਾ ਸੋਹਣਾ ਆ ਰਿਹਾ ਹੈਗਾ।
ਆ ਜਾਮਣਾ ਮੈਂ ਬੰਨਤੀ ਆ, ਮੈਂ ਕਿਹਾ ਜਾਮਣਾ ਵੀ ਨਾਲ ਹੀ ਲੱਗ ਜਾਣਗੀਆਂ, ਵੱਡੀਆਂ ਹੋ ਜਾਣਗੀਆਂ ਐਵੇਂ। ਤੇ ਆਹ ਮਰੂਆ ਤੇ ਪੁਦੀਨਾ ਲਾਇਆ ਹੋਇਆ ਚਟਨੀ ਵਾਸਤੇ। ਮੈਂ ਇੱਕ ਬੀ ਭੋਰਤਾ ਇੱਥੇ ਲਿਆ ਕੇ, ਇੰਨਾ ਸੋਹਣਾ ਹੋ ਗਿਆ ਇਹ। ਆਹ ਇਸਨੇ ਕੱਟਤਾ ਅੱਜ ਕੈਂਚੀ ਨਾਲ। ਤੇ ਇਹਦੀ ਮੈਂ ਇੱਕ ਜੜ ਲਿਆ ਕੇ ਲਾਈ ਸੀਗੀ ਪੁਦੀਨੇ ਦੀ, ਉਹ ਵੀ ਵਧੀਆ ਹੋ ਗਈ।
ਪੁਦੀਨਾ ਵਾਲਾ ਵਧੀਆ ਲੱਗਦਾ।
ਸਮੈਲ ਵਾਲੀ ਵਧੀਆ ਹੁੰਦੀ ਹੈ ਨਾ। ਜਦੋਂ ਮੈਂ ਕਈ ਵਾਰ ਜੀ ਕਰਦਾ ਨਾ,
ਮੈਂ ਲੈ ਕੇ ਗਈ ਸੀ ਪੁਦੀਨਾ, ਮੇਰੇ ਕੋਲ ਇੱਥੇ ਹੋਇਆ ਹੀ ਨਹੀਂ।
ਉੱਥੇ ਗਰਮੀ ਵਾਲੇ ਵੀ ਤੇ ਗਮਲੇ 'ਚ ਇੰਨਾ ਹੁੰਦਾ ਨਹੀਂ, ਖੁੱਲੇ ਥਾਂ 'ਚ ਨਾ ਜਿੱਥੇ ਪਾਣੀ ਹਰ ਵਕਤ ਪੈਂਦਾ ਉੱਥੇ ਹੁੰਦਾ ਹੈ, ਪੋਲੇ ਥਾਂ 'ਚ ਮਿੱਟੀ ਕਰਕੇ।
ਆਲੂ ਉਬਾਲਣੇ ਧਰ ਦੇ ਆਪਾਂ ਫੇਰ ਅਸੀਂ
ਆ ਦੇਖੋ ਪੂਜੀ ਵੋਟ ਪਾ ਕੇ ਆਇਆ।
ਉਧਰ ਗੇੜਾ ਦੇ ਕੇ ਆਉਣੇ ਆ ਜੀ। ਥੋੜਾ ਜਿਹਾ ਧੁੱਪ ਹੁਣ ਘੱਟ ਹੈਗੀ ਪਿੱਛੇ, ਮਤਲਬ ਜਾ ਕੇ ਆਉਣੇ ਆ, ਨਾਲੇ ਤੁਹਾਨੂੰ ਦਿਖਾ ਕੇ ਲਿਆਉਂਦੇ ਆ ਥੋੜਾ ਜਿਹਾ ਇੱਧਰ ਉੱਧਰ ਆਲਾ ਦੁਆਲਾ।
ਐਸ਼ ਆ ਤੇਰੇ ਚੱਪਲਾਂ ਪਾ ਕੇ ਲੈ ਕੇ ਆ। ਇਸ ਵੀਰ ਦੀਆਂ ਚੱਪਲਾਂ।
ਤੇ ਅਮਨ, ਆਲੂ ਰੱਖ ਲੈ।
ਆਲੂ ਉਬਾਲਣੇ ਰੱਖ ਦੇ।
ਚਲੋ ਜੀ।
ਬਸ ਠੀਕ ਹੈ, ਫਿਰ ਆ ਚੱਲੀਏ।
ਮੈਂ ਜਾਣਾਗਾ, ਤੁਸੀਂ ਆ ਜਾਓ, ਤੁਸੀਂ ਆਓ।
ਦੋਸਤ ਦੀ ਦੁਕਾਨ ਹੈ ਇੰਨੀ ਵਧੀਆ।
ਦੇਖੋ ਅੱਜ ਦਾ ਮੌਸਮ ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਹੋ ਰਿਹਾ। ਕਿ ਤੁਹਾਨੂੰ ਮੀਂਹ ਦਾ ਮੌਸਮ ਵਧੀਆ? ਮੈਨੂੰ ਤਾਂ ਬਹੁਤ ਵਧੀਆ ਲੱਗਦਾ ਵੈਸੇ। ਤਾਂ ਫਿਰ ਚੱਲਦੇ ਆਂ ਜੀ। ਆ ਗਏ। ਪਹਿਲਾਂ ਤਾਂ ਇੱਥੇ ਕੀਤੀ ਪਈ ਹੈ ਮੱਝਾਂ ਨੇ ਆਪਦਾ ਕਾਰਜਕ੍ਰਮ ਜਿਹੜਾ ਉਹ ਰੋਜ਼ ਕਰਦੀਆਂ ਹੈਗੀਆਂ ਹਨਾ। ਗੇਟ ਖੁੱਲਣ ਸਾਰ ਪਹਿਲਾਂ ਉਹ ਮੱਥੇ ਲੱਗਦਾ। ਉੱਥੇ ਇੱਕ ਮਹਾਰਾਜ ਜੀ ਸੁੱਤੇ ਪਏ ਹੈਗੇ, ਸਾਰਾ ਕੁਝ ਖਰਾਬ ਕਰਕੇ। ਚਲੋ ਆਪਾਂ ਅੰਦਰ ਚੱਲੀਏ।
ਲਓ ਜੀ, ਇੱਥੇ ਥੋੜਾ ਜਿਹਾ ਕਾਲੇ ਜਿਹੇ ਤਾਂ ਜ਼ਰੂਰ ਲੱਗਾਂਗੇ ਅਸੀਂ। ਹੁਣ ਠੀਕ ਆ, ਹੁਣ ਠੀਕ ਆ ਨਾ।
ਇਹ ਉਹ ਥੋੜਾ ਜਿਹਾ ਕੈਮਰਾ ਕਾਲਾ ਕਾਲਾ ਜਿਹਾ ਨਹੀਂ ਦਿਖਦਾ।
ਇਹ ਦੂਸਰਾ ਕੈਮਰਾ, ਇਹ ਦੂਸਰੇ ਫੋਨ ਦਾ ਨਾ, ਇਹ ਉਹ ਮੇਰਾ ਫੋਨ ਬੈਟਰੀ ਲੋ ਹੋਈ ਪਈ ਹੈ।
ਹਾਂ,
ਤੇ ਲਓ ਜੀ, ਆਪਾਂ ਹੁਣ ਖੇਤ ਬੰਨੀ ਆਏ ਆ। ਆਹ ਦੇਖੋ, ਉਹ ਐਸ਼ ਕਿੱਧਰ ਚਲੀ ਜਾਂਦੀ ਹੈ?
ਇਸ ਤਰ੍ਹਾਂ ਰੋਜ਼ ਹੀ ਇੱਥੇ ਖੇਡਦੀ ਆ, ਉਹ ਰੇਤੇ ਦੇ ਢੇਰ ਤੇ ਖੇਡ ਕੇ ਆਉਂਦੀ ਆ।
ਅੱਛਾ, ਆਹ ਦੇਖੋ ਆਪਣੀ ਮੋਟਰ, ਮੰਜਾ ਡਾਹਿਆ ਹੋਇਆ। ਜੇ ਕੋਈ ਚਾਹੁੰਦਾ ਥੋੜਾ ਜਿਹਾ ਇੱਥੇ ਆ ਕੇ ਖੇਤ ਬੰਨੀ ਟਾਈਮ ਸਪੈਂਡ ਕਰਨਾ, ਬੈਠ ਕੇ ਹਰਿਆਲੀ ਨਿਹਾਰਨਾ, ਤਾਂ ਇੱਥੇ ਆ ਕੇ ਬੈਠ ਜਾਂਦਾ।
ਕੁੱਤਾ ਹੈ। ਦੁਪਹਿਰੇ ਬਹੁਤ ਵਧੀਆ ਹਵਾ ਚੱਲਦੀ ਹੈ।
ਤੇ ਇੱਥੇ ਜਿਵੇਂ ਤੁਸੀਂ ਦੇਖਦੇ ਹੁੰਦੇ ਹੋ, ਆਪਣੇ ਪਸ਼ੂ ਬੰਨੇ ਹੁੰਦੇ ਨੇ, ਇੱਧਰ ਅਚਾਰ ਪਾਇਆ ਹੋਇਆ ਤੇ
ਸਬਜ਼ੀ ਲਾਈ ਨਹੀਂ ਤੇ ਕੰਪਿਊਟਰ ਕਰਾ ਲਾਇਆ, ਇਸ ਕਰਕੇ ਸਾਰਾ ਲੈਵਲ ਕਰਿਆ ਸੀ ਬਾਹਰ, ਤਾਂ ਕਰਕੇ ਥੋੜੀਆਂ ਜਿਹੀਆਂ ਬੱਲਾਂ ਹੀ ਲਾਈਆਂ ਸੀ, ਦੋ ਤਿੰਨ ਉਹ ਬਸ ਮੈਂ ਛੱਡਤੀਆਂ ਸੀ ਤੇ ਬਾਕੀ ਸਬਜ਼ੀ ਫਿਰ ਤਾਂ ਨਹੀਂ ਲਾਈ, ਵਾਹਣ ਵਾਹੁਣ ਕਰਕੇ ਮੂੰਗੀ ਬੀਜੀ ਸੀ।
ਅੱਛਾ, ਹਾਂ,
ਇੱਥੇ ਤਾਂ ਥਾਂ ਰੱਖਿਆ ਹੋਇਆ ਫੱਕ ਬੀਜਣੀ ਆ।
ਆਹ ਕਿਉਂ ਨਹੀਂ ਪੱਟੇ ਆਪਣੇ ਆ ਟੰਬੇ ਜੇ ਸਬਜ਼ੀ ਵਾਲੇ?
ਕਿਹੜੇ ਵਾਲੇ? ਇਹ ਤਾਂ ਤੋਰੀਆਂ ਦੀਆਂ ਬੱਲਾਂ ਚੜਾ ਦਿੰਦੇ ਹੁੰਦੇ ਆ, ਉਹ ਬੰਨ ਕੇ ਨਾ ਰੱਸੀਆਂ, ਫਿਰ ਉਹ ਤਾਂ ਹਵਾ ਲੱਗਦੀ ਆ ਉਹਨਾਂ ਨੂੰ, ਵਧੀਆ ਲੱਗਦਾ।
ਅੱਛਾ, ਹਾਂ ਹਾਂ ਹਾਂ। ਮੌਸਮ ਦੇਖੀ ਮੀਂਹ ਵਾਲਾ ਹੋਇਆ ਪਿਆ ਹੈ ਨਾ।
ਪਾਣੀ ਘੱਟ ਲੱਗਿਆ।
ਅਰੇ ਮੂੰਗੀ ਆਪਣੀ ਕਰੰਟ ਹੋ ਗਈ ਸੀ, ਮੀਂਹ ਪੈ ਗਿਆ ਸੀ ਉਦੋਂ। ਬੀਜੀ ਤੇ। ਇਹ ਦੇਖੀ ਐਸੇ ਦੇਖੀ ਬਾਹਰ ਚ ਤੁਰਦੀ ਤੇ ਸਾਰਾ ਦਿਨ ਇੱਥੇ ਖੇਡਦੀ ਰਹਿੰਦੀ ਹੈ। ਟਟੀਰੀਆਂ ਦੇ ਬੱਚੇ ਦੇਖਦੀ ਹੈ।
ਅੱਛਾ।
ਛੋਟੇ ਛੋਟੇ ਬੱਚੇ ਨੇ ਟਟੀਰੀਆਂ ਦੇ।
ਅੱਛਾ।
ਤੇ ਉਹਨਾਂ ਨੂੰ ਦੇਖਦੀ ਆ, ਫਿਰ ਟਟੀਰੀਆਂ ਨੂੰ ਕਹੂਗੀ, ਮੈਨੂੰ ਕਹੂਗੀ ਉਹਨਾਂ ਦੇ ਬੱਚੇ ਨਾ, ਇਹ ਉਹਨਾਂ ਦੇ ਮੰਮੀ ਡੈਡੀ ਆ। ਹੁਣ ਉਹਨਾਂ ਦੇ ਦਾਦਾ ਦਾਦੀ ਕਿੱਥੇ ਆ ਕਹੂਗੀ। ਮੈਂ ਕਿਹਾ ਟਟੀਰੀਆਂ ਨੂੰ ਮੈਨੂੰ ਕੀ ਪਤਾ ਦਾਦਾ ਦਾਦੀ ਕਿੱਥੇ ਆ ਉਹਨਾਂ ਦੇ।
ਐਸ਼ਵੀਰ, ਆ ਜਾ ਪੁੱਤ।
ਕਿੱਥੇ ਆ ਟਟੀਰੀਆਂ ਦੇ?
ਐਸ਼ਵੀਰ, ਚੱਲੀਏ।
ਐਸਾ ਭੂਆ ਜੀ ਨੂੰ ਤਾਂ ਦਿਖਾ ਲਿਆ। ਟਟੀਰੀਆਂ ਦੇ ਬੱਚੇ ਕਿੱਥੇ ਆ? ਉਹ ਬੈਠੇ ਆ।
ਕੀ ਹੁੰਦਾ ਪਹਿਲਾਂ ਇਹਨੂੰ ਪੁੱਛੋ ਟਟੀਰੀ। ਐਸ਼ਵੀਰ, ਕਿੰਨਾ ਦੇ ਬੱਚੇ ਪੁੱਤ? ਕਿੰਨਾ ਦੇ ਬੱਚੇ ਪੁੱਤ?
ਉਹਦਾ ਟਟੀਰੀ ਉਹ ਉਹਦੇ ਬੱਟ ਤੇ ਬੈਠੀ।
ਅਮਨ, ਟਟੀਰੀ ਬੋਲਣ ਦੇ ਉਹਨੂੰ।
ਬੱਚੇ ਕਿੱਧਰ ਗਏ ਉਹਦੇ?
ਕਿੰਨਾ ਦੇ ਪੁੱਤ ਬੱਚੇ? ਕਿਹਦੇ ਬੱਚੇ?
ਉਹ ਉਹਨਾਂ ਦੀ ਮੰਮੀ ਆ।
ਨਹੀਂ, ਮੰਮੀ ਦਾ ਕੀ ਨਾਮ ਹੈ ਪੁੱਤ?
ਟਟੀਰੀ ਹੈ ਕਹਿੰਦੇ ਭੂਆ ਜੀ।
ਬੋਲ ਤਾਂ ਸਹੀ ਪੁੱਤ।
ਇਸ ਤੋਂ ਗਈ ਬੱਚੇ ਬੱਚੇ ਕਿਹਦੇ? ਉਹ ਕੀ ਹੈਗੀ? ਉਹ ਉਹਦੀ ਕਿਵੇਂ ਬੋਲਦੀ ਆ? ਉਹਦਾ ਨਾਮ ਜਿਹੜਾ ਉਹ ਬੋਲਦੀ ਹੈ ਨਾ, ਉਹੀ ਹੈ ਉਹਦਾ ਨਾਮ। ਉਹ ਕਿਵੇਂ ਬੋਲਦੀ ਆ? ਉਹ ਕੀ ਐ ਉਹ ਕਿਵੇਂ ਬੋਲਦੀ ਆ?
ਆ ਜਾਓ, ਰੱਬ ਬੋਲੀ ਜਾਂਦਾ ਓਏ ਐਸ਼ੂ।
ਕਿਵੇਂ ਬੋਲਦੇ ਆ?
ਉਹ ਕਾਂਗਰਸ ਦਾ ਪੰਜਾ ਫਿਰਦਾ, ਉਹ ਦੇਖ ਅਮਨ, ਪੰਜਾ ਫਿਰ।
ਕੋਇਲ ਬਣਦੀ ਆ, ਕਹਿੰਦੀ ਐ ਬੋਲਦੀ ਆ ਉਹ।
ਕੋਇਲ। ਆ ਜਾਓ ਪੁੱਤ, ਡੋਗੀ ਬੈਠਾ ਬੈਠਾ ਉੱਥੇ ਬੈਠਾ, ਡੋਗੀ ਬੈਠਾ ਉੱਥੇ। ਉਹ ਦੇਖ, ਆ ਜਾ, ਤੇਰੀ ਘੱਗਰੀ ਜੀ ਨੇ ਫੜ ਲੈ।
ਨਾ, ਕੁਛ ਨਹੀਂ ਕਹਿੰਦਾ ਇੱਥੇ ਬੈਠਾ।
ਛੋਨੀ ਛੋਨੀ ਫਰਾਕ ਨਾ ਫੜ ਲੈ, ਆ ਜਾ।
ਉੱਥੇ ਦੂਰ ਵਗ ਜਾਂਦੀ ਆ ਤੇ ਕਹਿੰਦੀ ਮੈਂ ਤਾਂ।
ਲਓ ਜੀ, ਮੌਸਮ ਬਹੁਤ ਖਰਾਬ, ਹਨੇਰੀ ਵਾਲਾ, ਤੇ ਆਪਾਂ ਹੁਣ ਅੰਦਰ ਆ ਗਏ ਇਸੇ ਕਰਕੇ ਕਿਉਂਕਿ ਬਹੁਤ ਜ਼ਿਆਦਾ ਮਿੱਟੀ ਘੱਟਾ ਡਿੱਗਣਾ ਮੈਨੂੰ ਲੱਗਦਾ ਉੱਪਰ। ਸੋ ਲਓ ਜੀ, ਆਪਾਂ ਅੰਦਰ ਆ ਗਏ ਕਿਉਂਕਿ ਹਨੇਰੀ ਬਹੁਤ ਆਉਣ ਲੱਗ ਗਈ ਤੇ ਖੇਤ ਵੱਲ ਥੋੜਾ ਜਾਏ ਗੇੜਾ ਗੂੜਾ ਜਿਹਾ ਲਾ ਕੇ ਵਧੀਆ ਲੱਗਿਆ। ਤੇ ਅੱਜ ਦਾ ਇਹ ਵਲੌਗ ਹੈ ਜਿਹੜਾ ਆਪਾਂ ਹੁਣ ਇੱਥੇ ਸਮਾਪਤ ਕਰਦੇ ਹਾਂ, ਕਿਉਂਕਿ ਵੈਸੇ ਹੁਣ ਸ਼ਾਮ ਦਾ ਟਾਈਮ ਹੈ, ਕੰਮਾਂ ਦਾ ਟਾਈਮ ਹੋਇਆ ਪਿਆ।
ਹੁਣ ਠੰਡ ਜੀ ਹੋ ਗਈ ਮੀਂਹ ਨਾਲ।
ਭਾਂਡਾ ਫੇਰ ਆ ਕੇ ਵੱਜਣਗੇ ਤੇਰੇ ਸਿਰ 'ਚ।
ਦੇਖਿਓ।
ਡਿੱਗਣਾ ਪਈਆਂ ਜੋ। ਮੈਨੂੰ ਇਹ ਸੀ ਕਿ ਚਲੋ ਮੈਂ ਆਈ ਹੈਗੀ ਪਿੰਡ ਤੇ ਤੁਹਾਨੂੰ ਬੱਚਿਆਂ ਨਾਲ ਮਿਲਵਾਇਆ ਜਾਵੇ। ਸੋ ਤੁਹਾਨੂੰ ਸਾਰਿਆਂ ਨੂੰ ਆਪਣੀ ਫੈਮਿਲੀ ਨਾਲ ਮਿਲ ਕੇ ਕਿਵੇਂ ਲੱਗਿਆ, ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।